ਉਹਦੀ ਕਰੀ ਜਾਂਦੇ ਆ। ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ? ਆਪਾਂ ਵਧੀਆ, ਠੀਕ ਠਾਕ ਆ। ਤੇ ਟਾਈਮ ਹੋ ਗਿਆ ਹੈਗਾ ਜੀ ਸਵੇਰ ਦਾ 10:45 ਦਾ ਹੋ ਗਿਆ ਤੇ ਅੱਜ ਫੇਰ ਧੁੰਦ ਪੈ ਗਈ ਆ। ਬੱਚੇ ਗਏ ਆ ਸਕੂਲ। ਕੁਛ ਕੁਛ ਤਾਂ ਉੱਚਾ ਜਿਹਾ ਹੋ ਗਿਆ ਤੇ ਕੁਛ ਹਲੇ ਫਿਰਦਾ ਉਵੇਂ, ਪਰ ਧੁੰਦ ਨਾ ਪਵੇ ਚੰਗਾ, ਕਿਉਂਕਿ ਬੱਚਿਆਂ ਨੂੰ ਵੈਨਾਂ 'ਤੇ ਬਹੁਤ ਪ੍ਰੋਬਲਮ ਹੋ ਜਾਂਦੀ ਹੈ ਕਿ ਵੱਡੇ ਰੋਡਾਂ 'ਤੇ ਧੁੰਦ ਬਹੁਤ ਜ਼ਿਆਦਾ ਹੁੰਦੀ ਹੈ। ਚਲੋ ਜੀ, ਵਾਹਿਗੁਰੂ ਮੂਹਰੇ ਅਰਦਾਸ ਹੀ ਕਰ ਸਕਦੇ ਹਾਂ, ਹੈ ਨਾ, ਬੱਚੇ ਤੰਦਰੁਸਤੀ ਨਾਲ ਜਾਣ ਤੇ ਤੰਦਰੁਸਤੀ ਨਾਲ ਘਰੇ ਆ ਜਾਣ। ਤੇ ਹੋਰ ਵਧੀਆ ਜੀ, ਜਿਹੜੇ ਨਵੇਂ ਜੁੜਦੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ। ਬਹੁਤ ਵਧੀਆ ਸਪੋਰਟ ਕਰ ਰਹੇ ਹੋ ਜੀ ਤੇ ਸਾਥੋਂ ਹੀ ਨਹੀਂ ਵੀਡੀਓ ਟਾਈਮ ਨਾਲ ਪੈ ਰਹੀ। ਕੀ ਕਰੀਏ ਜੀ, ਵੀਡੀਓ ਬਣਾ ਲਈਦੀ ਆ, ਅਪਲੋਡ ਕਰਨੀ ਭੁੱਲ ਜਾਂਦੇ ਆ, ਕੰਮ 'ਚ ਹੀ ਇੰਨੇ ਬਿਜ਼ੀ ਹੋ ਜਾਂਦੇ ਆ। ਤੇ ਇਸ ਤਰ੍ਹਾਂ ਜੀ ਇਹ ਸੂਟ ਲੈਸ ਲਾਉਣੀ ਸੀ ਕੱਲ੍ਹ ਇਹਦੇ 'ਤੇ, ਸਾਫ਼ ਸੂਟ ਆ ਕਿਸੇ ਦਾ, ਤੇ ਸ਼ਾਮ ਨੂੰ ਲਾਈਟ ਚਲੀ ਗਈ। ਬਸ ਮੈਂ 3:15 ਵਜੇ ਤੋਂ 4 ਵਜੇ ਤੱਕ ਬਿੰਦ ਕੁ ਧੁੱਪੇ ਬੈਠੀ ਹਾਂ ਤੇ ਬਸ ਇੰਨੇ ਕੁ ਚਿਰ 'ਚ ਹੀ ਟਾਈਮ ਖਰਾਬ ਹੋ ਗਿਆ ਤੇ ਫਿਰ ਬਸ ਸ਼ਾਮ ਨੂੰ ਲਾਈਟ ਉੱਠ ਗਈ, ਨਹੀਂ ਕੋਈ ਕੰਮ ਹੋਇਆ। ਤੇ ਹੁਣ ਸਿਮਰਤ ਆ ਗਈ ਆ, ਕਟਿੰਗ ਕਰ ਰਹੀ ਹੈ ਸੂਟ ਦੀ ਸੈਟਿੰਗ। ਦੋ ਸੂਟ ਕਿਸੇ ਨੂੰ ਚਾਹੀਦੇ ਆ ਲੋਹੜੀ 'ਤੇ, ਵੇਖਦੇ ਹਾਂ ਜੇ ਬਣ ਗਏ ਤਾਂ ਜ਼ਰੂਰ ਦੇਵਾਂਗੇ। ਤੇ ਬਾਕੀ ਵਧੀਆ ਜੀ, ਠੀਕ ਠਾਕ ਹੈ, ਹਨਾ। ਤੇ ਹਨਾ ਜ਼ੁਕਾਮ ਨਾਲ ਗਲ 'ਚ ਪਤਾ ਨਹੀਂ ਕੀ ਕੁਰਕਰੀ ਜਿਹੀ ਹੋ ਰਹੀ ਹੈ, ਗਲ ਬਹੁਤ ਖਰਾਬ ਹੋਇਆ ਪਿਆ। ਤੇ ਦਿਖਾਉਣੇ ਆ ਤੁਹਾਨੂੰ, ਸੂਟ ਦੀ ਕਟਿੰਗ ਕਰ ਰਹੇ ਸਿਮਰੇ। ਕੋਮਲ ਹਲੇ ਪਹੁੰਚੀ ਨਹੀਂ, 11 ਦੇ ਬਾਅਦ ਹੀ ਆਉਂਦੀ ਹੁੰਦੀ ਹੈ। ਕੀ ਕਰੇ ਜੀ, ਉਹ ਵੀ ਦਿਨ ਛੋਟੇ ਆ, ਕੰਮ ਕਾਫੀ ਹੋ ਜਾਂਦੇ ਆ, ਫਿਰ ਉਹਨੂੰ 3 ਤਾਂ ਇੱਥੇ ਹੀ ਵੱਜ ਜਾਂਦੇ ਆ ਤੇ ਫਿਰ ਬੱਚੇ ਵੀ ਸਕੂਲੋਂ ਆ ਜਾਂਦੇ ਆ ਨਾ, ਫੈਮਿਲੀ ਵਾਲੇ ਬੰਦੇ ਨੂੰ ਔਖਾ ਹੋ ਜਾਂਦਾ ਇਸ ਤਰ੍ਹਾਂ। ਪਰ ਫਿਰ ਵੀ ਜਿੰਨਾ ਕੁ ਹੁੰਦਾ ਉਹ ਬਹੁਤ ਜ਼ਿਆਦਾ ਟਾਈਮ ਕੱਢਦੀ ਹੈ, ਨਾਲ ਕੰਮ ਧੰਦਾ ਕਰਵਾਉਂਦੀ ਹੈ। ਤੇ ਇੱਕ ਉਹ ਉਹਨਾਂ ਨੂੰ ਮੈਰਿਜ ਆ ਗਈ ਹੈ, ਉਹਦੇ ਹਲੇ ਸੂਟ, ਇੱਕ ਸੂਟ ਸਿਲਾਈ ਕਰ ਲਿਆ ਤੇ ਇੱਕ ਪਿਆ ਹੈਗਾ। ਜਿਹੜਾ ਸਿਲਾਈ ਕੀਤਾ ਉਹਦੀ ਹਲੇ ਤਰਪਾਈ ਨਹੀਂ ਕੀਤੀ ਗੀ। ਵੇਖਦੇ ਹਾਂ ਕਿੱਦੇ ਉਹਨੂੰ ਤਿਆਰ ਕਰਕੇ ਦੇ ਸਕਦੇ ਹਾਂ, ਕਿਉਂਕਿ ਆਪ ਦੇ ਤਾਂ ਵਿਹਲੇ ਟਾਈਮ 'ਚ ਹੀ ਹੁੰਦੇ ਆ ਜੀ ਤੇ ਦੂਜੇ ਜਲਦੀ ਕਰ ਲਈਦੇ ਆ, ਹਨਾ। ਤੇ ਚਲੋ ਮੈਂ ਤੁਹਾਨੂੰ ਦਿਖਾਉਣੀ ਹੈ ਮੋਟਾ ਸੂਟ ਡੱਬੀਆਂ ਵਾਲਾ, ਆਪਣੇ ਤੋਂ ਲੈਤਾ ਸੀ ਇਹ ਕਿਸੇ ਨੇ। ਦੋ ਸੂਟ ਆ ਤੇ ਦੋਨਾਂ ਦੀ ਅੱਜ ਕਟਿੰਗ ਕਰਦੇ ਆ। ਤੇ ਹੋਰ ਵਧੀਆ ਜੀ, ਹਨਾ। ਕਮੈਂਟ ਕਰਕੇ ਦੱਸਿਆ ਕਰੋ ਜੀ ਕਿੱਥੇ ਧੁੱਪ ਨਿਕਲਦੀ ਹੈ ਤੇ ਕਿੱਥੇ ਧੁੰਦ ਪੈ ਰਹੀ ਹੈ। ਸਾਡੇ 2 ਦਿਨ ਤਾਂ ਵਧੀਆ ਲੱਗੇ ਆ, ਪੂਰੀ ਵਧੀਆ ਸਵੇਰੇ ਧੁੱਪ ਨਿਕਲ ਆਉਂਦੀ ਸੀ ਸ਼ਾਮ ਤੱਕ, ਤੇ ਅੱਜ ਸਵੇਰ ਦੀ ਧੁੰਦ ਹੈ। ਵੇਖੋ ਧੁੱਪ ਨਿਕਲਦੀ ਹੈ ਕਿ ਨਹੀਂ ਨਿਕਲਦੀ, ਉਹ ਤਾਂ ਹਲੇ ਲੱਗੂਗਾ ਪਤਾ। ਕੱਪੜੇ ਧੋਤੇ ਸੀ, ਉਹ ਸਟੈਂਡ ਤੇ ਅੰਦਰ ਹੀ ਪਏ ਆ, ਤੇ ਵੇਖਦੇ ਹਾਂ ਫਿਰ, ਵਰਦੀ ਤਾਂ ਸੁਕਾਉਣੀ ਪੈਣੀ ਹੈ ਮਾੜੀ ਮੋਟੀ, ਬਾਹਰ ਕੱਢ ਕੇ ਪਾਵਾਂਗੇ ਉੱਚਾ ਜਿਹਾ ਹੋ ਗਿਆ ਤਾਂ। ਚਲੋ ਮਿਲਦੇ ਹਾਂ ਜੀ ਫਿਰ ਤੁਹਾਨੂੰ, ਹਨਾ। ਕੱਟ ਲਿਆ ਜੀ ਆਪਾਂ ਸੂਟ ਇਹ ਵਾਲਾ, ਤੇ ਇਧਰੋਂ ਬੈਲਟ ਦੀ ਕਟਿੰਗ ਹੋ ਰਹੀ ਹੈ ਤੇ ਆਪਾਂ ਧਰ ਰਹੇ ਹਾਂ ਲੈਸ ਸੂਟ ਤੇ। ਦੱਸਦੇ ਹਾਂ ਤੁਹਾਨੂੰ ਕਿਸ ਤਰੀਕੇ ਨਾਲ ਧਰਦੇ ਹਾਂ। ਫਰੰਟ ਤੇ ਧਰਨੀ ਹੈ ਕਮੀਜ਼ ਦੇ ਮੂਹਰਲੇ ਘੇਰੇ ਤੇ। ਹਾਂਜੀ, ਆਪਾਂ ਧਰਦੇ ਹਾਂ ਲੈਸ।
ਹਾਂਜੀ।
ਕੁਛ ਨਹੀਂ।
ਸਿਮਰੇ ਸਿਮਰੇ ਸਿਮਰੇ।
ਅਸੀਂ ਉਹਨੇ ਜਦੋਂ ਉੱਥੋਂ ਕਟਾਈ।
ਆਹ ਕਿਹਨੇ ਕਟਾ ਲਿਆ?
ਕਟਾਤਾ ਵੈਸੇ ਤਾਂ ਪਤਾ ਨਹੀਂ ਇਹਦਾ ਸੀਗਾ।
ਹੈ ਨਹੀਂ ਕੋਈ ਜਵਾਨ ਵਾਲਾ ਬੰਦਾ, ਹੈ ਨਹੀਂ ਵੀ ਜਵਾਨ ਵਾਲਾ ਬੰਦਾ। ਇਹ ਸੂਟ ਇਹ ਕਹਾਂ ਰੱਖੀ ਬੈਠੇ ਨੇ, ਦੋਨਾਂ ਨੇ ਇਕੱਠੀਆਂ ਨੇ ਸਵਾ ਲੈਣਾ। ਇੰਨਾ ਦੇ ਆ ਕੁੱਤੀਆਂ ਨੇ, ਦੋਨਾਂ ਨੇ ਸਵਾ ਲਏ ਇਕੱਠੀਆਂ ਨੇ।
ਉਹ ਯਾਰ, ਉਹ ਆਂਦੀਆਂ ਸੀ ਸਮਾਉਣੇ ਇੱਕੋ ਜਿਹਾ, ਮੈਂ ਹੋਰ ਲਿਆਵਾਂਗੀ, ਕੋਈ ਗੱਲ।
ਅੱਛਾ।
ਦੋਨੇ ਕੱਟ ਤੇ ਕਿ ਇੱਕ ਕੱਟਦਾ?
ਇੱਕ ਹੀ ਕੱਟਿਆ ਵੀ ਐਵੇਂ ਤਾਂ। ਆਇਆ ਆਇਆ, ਹੁਣ ਨਿਸ਼ਾਨੀਆਂ ਤੂੰ ਲਾ ਕੁੜਤੀ ਤੇ ਲਾ।
ਇਹਦਾ ਹੋ ਗਿਆ ਸਾਰਾ। ਹਾਂ, ਆਹ
ਪਹਿਲਾਂ ਇਹ ਇੱਕ ਕੱਟ ਕੇ ਨਾ ਬੇਟਾ ਸਾਰਾ ਬੰਨ੍ਹ ਦਿਓ, ਫਿਰ ਇੱਕੋ ਜਿਹੇ ਇਹ ਰਲਦੇ ਨਹੀਂ।
ਇਹ ਵਾਧੂ ਕੱਪੜਾ।
ਕਿਹਦੇ ਮਿੱਚ ਦਾ? ਇਹਦੇ ਨਾਪ ਦਾ ਕੱਟਿਆ, ਇਹਦਾ ਇਹਦੇ ਚ ਪਾ ਦੇ।
ਆਇਆ ਕੁੜਤੀ ਤੇ
ਨਿਸ਼ਾਨੇ ਲਾਉਣੀ। ਚੱਲੀ ਜਾਂਦਾ ਹਜੇ।
ਸ਼ਾਮ ਨੂੰ ਯਾਰ ਲਾਈਟ ਉੱਠ ਗਈ ਕੱਲ੍ਹ, ਨਹੀਂ ਤਾਂ ਮੈਂ ਆਹ ਕੰਪਲੀਟ ਕਰ ਦਿੰਦੀ, ਫਿਰ ਉਦੋਂ ਮਸ਼ੀਨ ਨਹੀਂ ਚੱਲੀ।
ਉਹ ਡੱਬੀਆਂ ਡੱਬੀਆਂ ਵਾਲੇ ਤੇ ਆਹ ਨਹੀਂ ਕੱਟਣਾ।
ਇਹ ਤਾਂ ਸਿੱਧਾ ਹੀ ਹੈ, ਇਹਦਾ ਕੀ ਹੈ? ਇਹ ਫੜ। ਇਹਨੀ ਤੈਂ ਮਾਰਨ ਆਏ।
ਪਤਾ ਇਹ ਥੱਲੇ ਵਾਲਾ।
ਪੁੱਤ ਮਾੜੀ ਜਿਹੀ ਕੈਂਚੀ ਦਿਓ।
ਯੈਸ ਮੱਸੀ।
ਹੈਗੀ
ਹੋ ਗਿਆ ਸੈੱਟ।
ਇਹ ਮੂਹਰਲੇ ਮੂਹਰਲੇ ਘੇਰੇ ਤੇ ਲਾਤੀ ਜੀ ਆਪਾਂ ਲੈਸ ਕਿਰਾ ਹਲੇ ਵੇਹਨੇ ਕੱਢ ਕੇ ਮਸ਼ੀਨ ਥੱਲਿਓ।
ਬੈਕ ਤੇ ਤਾਂ ਨਹੀਂ ਲਾਉਣੀ?
ਤੇ
ਅੱਧਾ ਘੰਟਾ ਕੱਢ ਲੈਂਦੇ ਆਪਾਂ।
ਘਰੇ ਅੱਜ ਤੁਹਾਡੇ ਕੋਈ ਬੋਲਿਆ ਨਹੀਂ, ਬਾਜੀ ਨਹੀਂ।
ਨਹੀਂ, ਸਾਰੇ ਅੰਦਰ ਵੜੇ ਪਏ ਨੇ।
ਅੰਦਰ ਉਰਲੇ ਪਾਸੇ ਵੀ ਆ ਕੇ ਆਵਾਜ਼ ਮਾਰੀ ਮੈਂ, ਉਰਲੇ ਪਾਸੇ ਵੀ ਨਹੀਂ ਸੁਣੀ, ਮੈਂ ਲੱਭੀ ਨਹੀਂ ਆਵਾਜ਼ ਤਾਂ ਸੁਣੀ ਜਾਂਦੀ ਪਤਾ ਨਹੀਂ ਕੀ।
ਅਸੀਂ ਜੀ ਇਸ ਤਰ੍ਹਾਂ ਇਹ ਲੱਗ ਗਈ ਇਹ ਵਾਲੀ, ਇੱਧਰੋਂ ਐਵੇਂ
ਕਹਿੰਦਾ ਉਹ ਤਾਂ ਕਹੀ।
ਪਤਾ ਨਹੀਂ ਕੀ ਕਹਿੰਦਾ ਸੀ, ਕਹੀ ਕਿ ਆਈ ਕਿ ਕੀ ਕਹਿੰਦਾ ਸੀ।
ਚਾਕਾਂ ਤੇ ਆ ਗਈ ਦੋਨਾਂ ਤੇ। ਤੇ ਆਪਾਂ ਹੁਣ ਵੇਖਦੇ ਹਾਂ ਵੀ ਇੱਥੇ ਇਸ ਤਰ੍ਹਾਂ ਇੱਕ ਲਈ ਲਾਉਣੀ ਹੈ ਜਾਂ ਨਹੀਂ ਲਾਉਣੀ, ਫਿਰ ਤੁਹਾਨੂੰ ਦੱਸਦੇ ਹਾਂ ਜੀ।
ਜਾਂਦਾ
2 ਕੁ ਮਿੰਟ ਆਪਾਂ ਬਲੋਕ ਰੋਕਦੇ ਹਾਂ। ਹਾਂਜੀ, ਆਪਾਂ ਨਾ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਇਹ ਗਲਾ ਦੇਖੋ ਤੁਸੀਂ, ਧਿਆਨ ਦਿਓ ਜੀ ਇਸ ਗਲੇ 'ਚ, ਇਹ ਵਿੰਗਾ ਹੈ, ਮਗਰਲਾ ਗਲਾ ਇੱਕ ਸਾਈਡ ਤੋਂ ਟੇਢਾ ਕੀਤਾ ਪਿਆ ਹੈ ਨਾ। ਆਪਾਂ ਵੈਸੇ ਤਾਂ ਕਿਸੇ ਦਾ ਸੂਟ ਆਪਾਂ ਅਦਰਵਾਈਜ਼ ਆਪਾਂ ਕਹਿੰਦੇ ਵੀ ਸੋਹਣਾ ਹੀ ਸਿਉਂ ਕੇ ਦੱਗੇ ਹੈ ਨਾ, ਆਪਾਂ ਖਰਾਬ ਨਾ ਕਰਗੇ। ਅਤੇ ਪਰ ਜਦੋਂ ਵੀ ਕਿਸੇ ਦਾ ਸੂਟ ਦੇ ਨਾਪ ਵਾਲੇ ਆਉਂਦੇ ਆ, ਨਾ ਹੀ ਤਾਂ ਉਹਦੀਆਂ ਚਾਰੇ ਕੰਨੀਆਂ ਹੁੰਦੀਆਂ ਹੈ ਨਾ, ਚਾਕਾਂ ਨੂੰ ਉਹ ਸਹੀ ਹੁੰਦੀਆਂ। ਮੈਂ ਬਹੁਤ ਇਹ ਚੀਜ਼ਾਂ ਨੋਟ ਕਰਦੀ ਹਾਂ। ਅਤੇ ਜਦੋਂ ਆਪਾਂ ਨੂੰ ਕੋਈ ਵੀ ਆਪਾਂ ਕਿਸੇ ਦਾ ਸੂਟ ਸਿਉਂ ਕੇ ਦਿੰਦੇ ਹਾਂ, ਮਿੰਤੀ ਗਿਣਤੀ ਕਰਦਾ, ਐਂ ਕਰਤਾ ਜੀ, ਔਂ ਕਰਤਾ ਜੀ, ਹੈ ਨਾ। ਹੁਣ ਆਹ ਸੂਟ ਤੁਹਾਡੇ ਸਾਹਮਣੇ ਵਿਛਿਆ ਪਿਆ ਨਾ ਅਸੀਂ, ਹੁਣ ਆਪਾਂ ਇਹ 'ਤੇ ਪਲੂੰਗਾਂ ਦੀ ਨਿਸ਼ਾਨੀ ਲਾਉਣੀ ਆ, ਸੈਟਿੰਗ ਕਰਦੇ ਹਾਂ ਇਹਦੀ ਸਾਰੀ, ਡਰਾਫਟਿੰਗ ਕਰਦੇ ਹਾਂ ਹੈ ਨਾ। ਅਤੇ ਆਪਾਂ ਆਪਦੀ ਵਾਹ ਲਾ ਦੇਈ ਜਿਹਦੀ ਕਿਸੇ ਦੀ ਵੀ ਇੰਚ ਦਾ ਵੀ ਫਰਕ ਨਾ ਪਵੇ ਹੈ ਨਾ। ਅਤੇ ਸਵਾਈ ਦੇਣ ਲੱਗਾ ਪਤਾ ਜੀ ਅਗਲਾ ਕੀ ਕਹਿ ਦਿੰਦਾ, ਬਾਹਲਾ ਬਾਹਲੇ ਆ ਪੈਸੇ, ਬਾਹਲੇ ਆ। ਠੰਡ ਵਿੱਚ ਹੱਥ ਨਹੀਂ ਨਿਕਲਦਾ ਜੀ, ਕੰਮ ਕਰਨਾ ਬਹੁਤ ਔਖਾ। ਕੰਮ ਆਪਾਂ ਪੇਟ ਲਈ ਕਰਦੇ ਹਾਂ, ਕਿਉਂਕਿ ਜੀ ਮਿਹਨਤ ਨਾਲ ਹੀ ਹਰ ਇੱਕ ਦਾ ਘਰ ਤੁਰਦਾ ਹੈਗਾ। ਅਤੇ ਦੇਖੋ ਜੀ ਕਿੱਡੀ ਵੱਡੀ ਮਿਸਟੇਕ ਪਾਈ ਹੋਈ ਗਲੇ ਦੇ ਵਿੱਚ। ਚਲੋ ਜੀ, ਕਰੋ ਤੁਸੀਂ ਹੁਣ ਆਪਦਾ ਕੰਮ।
ਕੀ ਰਹਿ ਗਿਆ?
ਹਾਂਜੀ, ਲਾਈਟ ਚਲੀ ਗਈ ਹੈ ਅਤੇ ਆਪਣਾ ਫਿਰ ਕੰਮ ਖੜ੍ਹ ਗਿਆ ਹੈ ਨਾ।
11.5 ਇੰਚ ਵਧਾ
11.5 ਐ ਬੰਦ ਵਾਲੇ ਪਾਸੇ, ਖੁੱਲੇ ਵਾਲੇ ਪਾਸੇ ਲਾ ਇੱਧਰ ਲਾ।
ਅਤੇ ਲਾਈਟ ਕੱਲ੍ਹ ਵੀ ਨਹੀਂ ਸੀਗੀ ਸ਼ਾਮ ਨੂੰ, ਉਦੋਂ ਵੀ ਮੈਥੋਂ ਕੰਮ ਨਹੀਂ ਸਿਲਾਈ ਕੀਤੀ ਗਈ।
ਤੀਰਾ ਤੀਰਾ ਆਹੀ ਹੁੰਦਾ ਤੀਰਾ।
ਹੁਣ ਫੇਰ ਖੜ੍ਹ ਗਿਆ ਕੰਮ, ਲਾਈਟ ਉੱਠ ਗਈ ਹੈ।
ਕਿੰਨਾ ਸੀ?
ਅਤੇ ਵੇਖਦੇ ਹਾਂ ਫਿਰ ਹਲੇ ਕਿ ਧੁੰਦ ਜਿਹੀ ਦੇ ਕਰਕੇ ਮੈਨੂੰ ਲੱਗਦਾ ਵੀ ਲਾਈਟ ਤਾਂਹੀਓ
11.5, 12.5 ਚ 12
12.5 ਦੀ ਲਾਉਣੀ
ਕੱਟਤੀ ਆ।
12.5 ਦੇ ਹਿਸਾਬ ਨਾਲ।
ਅੱਛਾ।
ਅਤੇ ਕੱਪੜੇ ਕਾਫੀ ਹੈ ਸਿਲਾਈ ਵਾਲੇ, ਅਤੇ ਫਿਰ ਲਾਈਟ ਨਾ ਆਵੇ ਤਾਂ ਕੰਮ ਕਿੱਥੇ ਹੁੰਦਾ।
ਇੱਦਾਂ ਕੱਟ ਕਰਨੀ ਪਊ।
ਕਿੰਨਾ ਹੋ ਗਿਆ?
ਚਲੋ ਵੇਖਦੇ ਹਾਂ ਅੱਜ।
6.25।
ਅਤੇ ਮੈਂ ਵੀ ਅੱਜ ਵੈਲਵਟ ਦਾ ਸੂਟ ਪਾਇਆ ਜੀ, ਇਹ ਸਿਲਾਈ ਕੀਤਾ ਸੀਗਾ, ਪਰ ਮੈਨੂੰ ਕੋਈ ਜ਼ਿਆਦਾ ਪਸੰਦ ਨਹੀਂ ਹੈਗੀ ਵੈਲਵਟ ਦੇ
ਸਵਾ ਸਵਾ
ਛੇ ਤੇ 5.75 ਮੀਟਰ।
ਸੂਟ। ਅਤੇ
ਹਾਂ।
ਆਪਾਂ ਲਾਉਂਦੇ ਹਾਂ ਸਵਾ
ਆਪਣੇ ਕੋਲ ਸਟੋਲਾਂ ਵਾਲੇ ਵੈਲਵਟ ਦੇ ਆ ਜਾਣਗੇ ਸੰਡੇ ਤੱਕ ਸੂਟ ਜੀ।
ਸਵਾ ਛੇ ਇੱਕ ਡੰਡਾ ਉੱਤੇ ਹੁੰਦਾ।
ਦੋ ਡੰਡੀ।
ਜੇ ਕਿਸੇ ਨੇ ਲੈਣਾ ਹੋਵੇ ਤਾਂ ਤੁਸੀਂ
ਛੋਟੇ ਤੋਂ ਵੱਡਾ ਡੰਡਾ।
ਮਤਲਬ ਥੋੜਾ ਜਿਹਾ ਉੱਤੇ ਆ ਮੀਨਸ ਕਿ।
ਮੰਗਵਾ ਸਕਦੇ ਹੋ, ਲੈ ਸਕਦੇ ਹੋ।
ਇੱਥੇ ਵੀ ਲਾਉਣਾ।
650 ਦੀ ਰੇਂਜ 'ਚ ਵੈਲਵਟ ਵਾਲਾ ਸੂਟ ਰਹੂਗਾ ਜੀ। ਅਤੇ ਆਲ ਓਵਰ ਹੀ ਹੈ, ਨਾਲ ਸ਼ੋਲ ਵੀ ਹੈ ਵਧੀਆ ਉਹਦੇ। ਆਪਾਂ ਸ਼ਾਇਦ ਵੀਡੀਓ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।